ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਦੀ ਸਰਕਾਰ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਜੋ ਕਿ ਦਿੱਲੀ ਦੇ ਵਿੱਚ ਰਹਿ ਰਹੇ ਹਨ, ਉਹਨਾਂ ਦੇ ਘਰਾਂ ਦੀ ਹਾਲਤ ਬਹੁਤ ਮੰਦੀ ਹੈ ਔਰ ਉਹਨਾਂ ਦੇ ਘਰਾਂ ਦੀ ਹਾਲਤ ਨੂੰ ਹੁਣ ਸਰਕਾਰ ਸੁਧਾਰੇਗੀ। ਪਰ ਇਸ ਫੈਸਲੇ ਨੂੰ ਪੰਥਕ ਪਾਰਟੀਆਂ ਜਾਂ ਪੰਥਕ ਧਿਰਾਂ ਕਿਸ ਤਰ੍ਹਾਂ ਦੇਖਦੀਆਂ ਨੇ? ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਮੇਰੇ ਨਾਲ ਨੇ, ਉਹਨਾਂ ਦੀ ਪ੍ਰਤੀਕਿਰਿਆ ਲੈਂਦੇ ਹਾਂ। ਤੁਸੀਂ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਦਿੱਲੀ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈ, ਜਿਹੜੇ ਚੁਰਾਸੀ ਕਤਲੇਆਮ ਤੋਂ ਪੀੜਤ ਨੇ ਉਹਨਾਂ ਦੀ ਜਿੰਨੀ ਵੀ ਸਹਾਇਤਾ ਕੀਤੀ ਜਾਵੇ ਉਨੀ ਚੰਗੀ ਹੈ। ਪਰ Kejriwal ਸਾਹਿਬ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੋਟਾਂ ਦੇ ਸਮੇਂ, ਔਰ ਜਿਹੜੀ ਉਹਨਾਂ ਦੀ ਮਾਇਕ ਸਹਾਇਤਾ ਜਿਹੜੀ ਅਜੇ ਤੱਕ ਹੋਈ ਹੈ ਉਹ ਕੇਂਦਰੀ ਸਰਕਾਰ ਵੱਲੋਂ ਕੀਤੀ ਗਈ ਹੈ। ਜਿਹੜੀ ਪੰਜ ਪੰਜ ਲੱਖ ਰੁਪਏ ਦਿੱਤਾ ਗਿਆ, ਜਿਹੜਾ ਦਾਅਵਾ ਕੀਤਾ ਸੀ Kejriwal ਸਾਹਿਬ ਨੇ, ਉਹ ਵੀ ਨੰਗਾ ਹੋ ਗਿਆ, ਕੇਂਦਰ ਸਰਕਾਰ ਨੇ ਭੇਜਿਆ। ਹੁਣ ਵੀ ਜਿਹੜੀ ਘਰਾਂ ਦੀ ਮੁਰੰਮਤ ਦੀ ਗੱਲ ਕੀਤੀ ਜਾ ਰਹੀ ਹੈ, ਉਹ ਦੋਹਰੇ ਤੀਹਰੇ ਮਾਪਦੰਡ ਕਹਿ ਰਹੇ ਨੇ ਕਿ ਇੱਕ ਤਾਂ ਜਿਹੜੇ ਚੁਰਾਸੀ ਦੇ ਪੀੜਤ ਲੋਕ ਨੇ ਤੇ ਇੱਕ ਜਿਹੜੇ ਬਾਹਰਲੀਆਂ ਸਟੇਟਾਂ ਚੋਂ ਆਣ ਕੇ ਸ਼ਰਨਾਰਥੀ ਬੈਠੇ ਨੇ, ਜਿਵੇਂ ਪੰਜਾਬ ਤੋਂ ਉਸ ਸਮੇਂ ਜਿਹੜਾ ਆ ਮਿਲੀਟੈਂਸੀ ਦੇ ਦੌਰਾਨ ਗਏ ਨੇ ਜਾਂ ਜੇ ਐਂਡ ਕੇ ਤੋਂ ਮਿਲੀਟੈਂਸੀ ਦੇ ਦੌਰਾਨ ਜਿਹੜੇ ਉੱਥੇ ਗਏ ਸ਼ਰਨਾਰਥੀ ਲੋਕ ਨੇ, ਉਹਨਾਂ ਦੀ ਵੀ ਅਸੀਂ ਕਰਾਂਗੇ। ਇੱਕ ਮੈਂ ਜਾਂ ਮੇਰੇ ਵਰਗੇ ਸਾਰੇ ਮਹਿਸੂਸ ਕਰਦੇ ਨੇ ਕਿ ਇਹ ਲੋਲੀਪੌਪ ਹੈ, ਇਹ ਕੇਵਲ ਪੰਜਾਬ ਦੀਆਂ ਵੋਟਾਂ ਨੂੰ ਮੁੱਖ ਰੱਖ ਕੇ ਇਹਦੇ ਵੱਲੋਂ ਕੀਤਾ ਹੋਇਆ ਐਲਾਨ ਹੈ। ਇਹ ਐਲਾਨ ਨਾ ਇਹਦੇ ਪਹਿਲੋਂ ਨੇਪਰੇ ਚੜ੍ਹੇ ਨੇ ਤੇ ਨਾ ਹੁਣ ਹੀ ਕਦੇ ਨੇਪਰੇ ਚੜ੍ਹਨ ਦੀ ਸੰਭਾਵਨਾ ਹੈ। ਤੇ ਜੇ ਕੋਈ ਕਰਦੇ ਨੇ ਤੇ ਅਸੀਂ ਸਮਝਦੇ ਕਿ ਚੰਗੀ ਗੱਲ ਹੈ, ਉਹ ਲੋਕ ਨੀਡੀ ਪਰਸਨ ਨੇ, ਉਹਨਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਜਿੰਨੀ ਵੀ ਸਹਾਇਤਾ ਕੀਤੀ ਜਾਵੇ ਥੋੜ੍ਹੀ ਹੈ। ਪਰ ਨਾ ਇਸ ਵਿਅਕਤੀ 'ਚ ਸਿੱਖਾਂ ਪ੍ਰਤੀ ਹਮਦਰਦੀ ਹੈ, ਨਾ ਪੀੜਤ ਲੋਕਾਂ ਪ੍ਰਤੀ ਹਮਦਰਦੀ ਹੈ। ਇਹ ਕੇਵਲ ਤੇ ਕੇਵਲ ਲਿਫਾਫੇਬਾਜ਼ੀ ਕਰਕੇ ਤੇ ਡਰਾਮਾ ਕਰਕੇ ਇੱਕ ਤਰ੍ਹਾਂ ਦੇ ਸੁਰਖੀਆਂ ਦੇ ਵਿੱਚ ਰਹਿਣਾ ਚਾਹੁੰਦਾ। ਤੇ ਹੁਣ ਜਿਹੜੀ ਇਹਨੇ ਜੋ ਚੰਦ ਚਾੜ੍ਹੇ ਨੇ ਸਿੱਖੀ ਦੇ ਉੱਤੇ, ਜੋ ਹਮਲਾ ਕੀਤਾ ਹੈ ਗੁਰੂ ਸਾਹਿਬਾਨ ਦੀ ਬਾਣੀ ਦੇ ਉੱਤੇ ਤੇ ਗੁਰੂ ਸਾਹਿਬਾਨ ਦੇ ਬਾਣੇ ਦੇ ਉੱਤੇ, ਜਿਹੜਾ ਕਿ ਸਿੱਖਾਂ ਨੂੰ ਕਿਹਾ ਜਾਂਦਾ ਕਿ ਬਾਣੀ ਤੇ ਬਾਣੇ ਵਿੱਚ ਪਰਪੱਕ ਰਹਿਣਾ ਹੈ, ਉਸ ਹਮਲੇ ਤੋਂ ਬਚਣ ਵਾਸਤੇ ਇਹ ਇੱਕ ਇਹਨੇ ਸ਼ੋਸ਼ਾ ਛੱਡਿਆ ਹੈ। ਇਹ ਸ਼ੋਸ਼ੇ ਤੋਂ ਵੱਧ ਕੁਛ ਨਹੀਂ। ਇਹ ਇਹਨੂੰ ਹੁਣ ਲੋਕ ਦੱਸਣਗੇ ਕਿ ਕੀ ਭਾਅ ਵਿਕਦੀ ਹੈ।
ਇੱਕ ਇਸ ਤੋਂ ਇਲਾਵਾ ਦਿੱਲੀ ਦੇ ਜੋ ਮੁੱਖ ਮੰਤਰੀ ਹਨ, ਉਹਨਾਂ ਦੀ ਪਤਨੀ ਵੱਲੋਂ ਰਿਟਾਇਰਮੈਂਟ ਲੈ ਲਈ ਗਈ ਹੈ, ਪਹਿਲਾਂ ਹੀ ਵੀ ਆਰ ਐਸ ਲੈ ਲਈ ਗਈ ਹੈ ਔਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਦਿੱਤਾ ਜਾ ਸਕਦਾ। ਜਿਸ ਤਰ੍ਹਾਂ ਅਕਾਲੀ ਦਲ ਤੇ ਹਮੇਸ਼ਾ ਆਰੋਪ ਲੱਗਦੇ ਰਹੇ ਕਿ ਪਰਿਵਾਰਵਾਦ, ਕੀ ਤੁਹਾਨੂੰ ਲੱਗਦਾ ਕਿ Kejriwal ਵੀ ਉਸੇ ਰਾਹ ਤੁਰਨ ਜਾ ਰਹੇ ਨੇ?
ਇਹਦੇ 'ਚ ਕੋਈ ਦਰਾਵਾਂ ਨਹੀਂ ਹੈ। ਜਿਹੜੀ ਆਮ ਆਦਮੀ ਪਾਰਟੀ ਜਿਹਨੇ ਬੜੇ ਬੜੇ ਲੋਕਾਂ ਨੂੰ ਸਬਜ਼ ਬਾਗ ਵਿਖਾਇਆ ਸੀ, ਜਿਹਨੇ ਦਾਅਵੇ ਕੀਤੇ ਸੀ ਕਿ ਅਸੀਂ ਰਾਜਨੀਤੀ ਬਦਲਣ ਵਾਸਤੇ ਆਏ ਹਾਂ, ਅਸੀਂ ਇੱਕ ਇਨਕਲਾਬੀ ਸੋਚ ਵਾਲੇ ਹਾਂ, ਤੇ ਮੇਰਾ ਖਿਆਲ ਹੈ ਕਿ ਜਿਹੋ ਜਿਹੀ ਰਾਜੀ ਰਾਜਨੀਤੀ ਇਹਨਾਂ ਕੀਤੀ ਤੇ ਆਮ ਆਦਮੀ ਵੀ ਸਮਝਣ ਲੱਗ ਪਿਆ। ਜਿਸ ਆਮ ਆਦਮੀ ਦਾ ਪਾਰਟੀ ਦਾ ਨਾਂ ਲੈ ਕੇ ਇਹਨਾਂ ਨੇ ਪਾਰਟੀ ਬਣਾਈ ਸੀ, ਉਹ ਵੀ ਸਮਝਣ ਲੱਗ ਪਿਆ ਕਿ ਇਹ ਪਾਰਟੀ ਜਿਹੜੀ ਆ ਖੋਖਲੀ ਹੈ, ਕੋਈ ਸਿਧਾਂਤ ਨਹੀਂ, ਕੋਈ ਵਿਚਾਰਧਾਰਾ ਨਹੀਂ, ਕੋਈ ਸਟੈਂਡ ਨਹੀਂ, ਕੇਵਲ ਤੇ ਕੇਵਲ Kejriwal ਸਾਹਿਬ ਦੀ ਡਿਕਟੇਟਰਸ਼ਿਪ ਹੈ। ਤੇ ਉਹਦੇ ਵਿੱਚ ਹੀ ਜਿਹੜਾ ਆ ਇਹਨਾਂ ਨੇ ਆਪਣਿਆਂ ਨੂੰ ਅੱਗੇ ਲਿਆਉਣ ਲਈ, ਤੇ ਹੁਣ ਜੇ ਸ਼੍ਰੀਮਤੀ ਸੁਨੀਤਾ Kejriwal ਜੀ ਨੂੰ ਉਧਰੋਂ ਰਿਟਾਇਰਮੈਂਟ ਕਰਵਾ ਕੇ ਵਲੰਟਰੀਲੀ ਜਿਹੜੀ ਰਿਟਾਇਰਮੈਂਟ ਕਰਵਾਈ ਜਾ ਰਹੀ ਹੈ, ਤੇ ਉਹਨਾਂ ਨੂੰ ਪਾਰਟੀ 'ਚ ਐਡਜਸਟ ਕੀਤਾ ਜਾਂਦਾ ਜਾਂ ਸਰਕਾਰ ਦੇ ਵਿੱਚ ਅਹੁਦੇ ਦੇ ਕੇ ਨਵਾਜਿਆ ਜਾਂਦਾ, ਤੇ ਇਹ ਕੋਈ ਅਲੋਕਾਰ ਗੱਲ ਨਹੀਂ। ਔਰ ਜਿੱਥੋਂ ਤੱਕ ਉਹ I R S ਨੇ, ਬੜੀ ਵੱਡੀ ਪੋਸਟ ਹੈ, ਬੜੀਆਂ ਵੱਡੀਆਂ ਸਹੂਲਤਾਂ ਨੇ, ਬੜੀ ਵੱਡੀ ਤਨਖਾਹ ਹੈ। ਅੱਜ ਪੰਜਾਬ ਦੇ ਐਮ ਐਲ ਏ ਨੇ ਜਿਨ੍ਹਾਂ ਦੇ ਕਈਆਂ ਦੇ ਫੈਮਿਲੀ ਮੈਂਬਰ, ਉਹਨਾਂ ਦੀਆਂ ਜਿਹੜੇ ਮਿਸਜ ਨੇ ਜਾਂ ਕਈਆਂ ਦੇ ਹਸਬੈਂਡ ਜਿਹੜੇ ਨੇ ਉਹ ਸਰਵਿਸ ਕਰਦੇ ਨੇ, ਉਹਨਾਂ ਨੇ ਕਿਸੇ ਨੇ ਸਰਵਿਸ ਨਹੀਂ ਛਡਾਈ। ਇਸ ਕਰਕੇ ਨਹੀਂ ਛਡਾਈ ਕਿ ਘਰਾਂ ਦੇ ਗੁਜ਼ਾਰੇ ਨਹੀਂ ਹੁੰਦੇ, ਘਰਾਂ ਦੇ ਗੁਜ਼ਾਰੇ ਤਨਖਾਹਾਂ ਤੇ ਚੱਲਦੇ ਨੇ, ਮਾਇਕ ਸਹਾਇਤਾ ਆਉਂਦੀ ਹੈ। ਤੇ ਮੈਂ ਹੁਣ ਮਹਿਸੂਸ ਕਰਦਾ ਕਿ Kejriwal ਸਾਹਿਬ ਦਾ ਜਿਹੜੀ ਜੇਬ ਭਾਰੀ ਰਹਿੰਦੀ ਹੈ, ਉਹਨਾਂ ਨੂੰ I R S ਵਾਲੀ ਤਨਖਾਹ ਦੀ ਲੋੜ ਹੀ ਕੋਈ ਨਹੀਂ ਗੀ। ਹੁਣ ਫੈਮਿਲੀ ਜਿਹੜੀ ਆ ਉਹਨੂੰ ਬੀਬੀ ਜੀ ਨੂੰ ਕੋਈ ਸਰਵਿਸ ਕਰਨ ਦੀ ਲੋੜ ਕੋਈ ਨਹੀਂ, ਕਿਉਂਕਿ ਪੈਸਾ ਜਿਹੜਾ ਹੈ, ਜਿਹੜੀ ਜਿਸ ਭ੍ਰਿਸ਼ਟਾਚਾਰ ਦੇ ਵਿਰੁੱਧ Kejriwal ਸਾਹਿਬ ਕਹਿੰਦੇ ਸੀ ਮੈਂ ਲੜਾਈ ਲੜਦਾ, ਅੱਜ ਉਹ ਭ੍ਰਿਸ਼ਟਾਚਾਰ ਉਹਨਾਂ 'ਚ ਆ ਗਿਆ। ਕਿਉਂਕਿ ਰਜਿੰਦਰ ਕੁਮਾਰ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਸੀ, ਹਿੰਦੁਸਤਾਨ ਦੇ ਵਿੱਚੋਂ ਜੇ ਕਿਸੇ ਆਫੀਸਰ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਦਿੱਤਾ ਸੀ Kejriwal ਜੀ ਨੇ, ਉਹ Rajinder Kumar principal secretary to C M Delhi ਨੂੰ ਦਿੱਤਾ ਸੀਗਾ। ਤੇ ਅੱਜ ਉਹ ਕੀ ਹਾਲ ਹੈ? ਰਜਿੰਦਰ ਕੁਮਾਰ ਜੀ ਦਿੱਲੀ 'ਚ ਜੇਲ੍ਹ 'ਚ ਨੇ ਔਰ ਸੀਬੀਆਈ ਨੇ ਉਹਨਾਂ ਨੂੰ ਚਾਰਜਸ ਕੀਤਾ ਹੈ, ਕਰਪਸ਼ਨ ਦੇ ਵਿੱਚ ਚਾਰਜਸ ਕੀਤਾ ਹੈ, ਤੇ ਉਹ ਮੇਰਾ ਖਿਆਲ ਆਪ ਤਾਂ ਜੇਲ੍ਹ 'ਚ ਗਏ ਹੀ ਗਏ ਹੈ। Kejriwal ਸਾਹਿਬ ਦਾ ਜਿਹੜਾ ਇਮਾਨਦਾਰੀ ਵਾਲਾ ਸਰਟੀਫਿਕੇਟ ਉਹ ਵੀ ਨਾਲ ਲੈ ਗਏ, ਉਹ ਵੀ ਵਾਪਸ ਕਰਕੇ ਨਹੀਂ ਗਏ। ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਇਹ ਕਰਪਟ ਨੇ, ਦੋਹਰੇ ਕਿਰਦਾਰ ਦੇ ਮਾਲਕ ਨੇ ਔਰ ਸਭ ਤੋਂ ਵੱਧ ਗੰਦੀ ਰਾਜਨੀਤੀ ਜਿਹੜੀ ਕਰ ਰਹੇ ਨੇ ਉਹ ਮਿਸਟਰ Kejriwal ਤੇ ਉਹਨਾਂ ਦੀ ਪਾਰਟੀ ਕਰ ਰਹੀ ਹੈ।
ਇਸ ਤੋਂ ਇਲਾਵਾ ਕਾਂਗਰਸ ਦੇ ਸੂਬਾ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਮ ਆਦਮੀ ਪਾਰਟੀ ਦੇ ਜੋ ਐਮਪੀ ਹਨ ਭਗਵੰਤ ਮਾਨ, ਉਹਨਾਂ ਬਾਰੇ ਕਿਹਾ ਗਿਆ ਕਿ ਉਹ ਲੋਕ ਸਭਾ ਦੇ ਵਿੱਚ ਜਦੋਂ ਉਹਨਾਂ ਦੇ ਨਾਲ ਬੈਠਦੇ ਆ ਤਾਂ ਉਹਨਾਂ ਨੂੰ ਸ਼ਰਾਬ ਦੀ ਜਿਹੜੀ ਆ ਸਮੈਲ ਆਉਂਦੀ ਹੈ, ਉਹ ਉੱਥੇ ਵੀ ਸ਼ਰਾਬ ਪੀ ਕੇ ਜਾਂਦੇ ਨੇ। ਇਹਦੇ ਬਾਰੇ ਕੀ ਬਾਰੇ ਕੀ ਕਹਿਣਾ?
ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਭਗਵੰਤ ਮਾਨ ਪਾਰਲੀਮੈਂਟ ਵਿੱਚ ਸ਼ਰਾਬ ਪੀ ਕੇ ਜਾਂਦੇ ਨੇ ਤੇ ਇਹਨਾਂ ਕੋਲੋਂ ਉਹਨਾਂ ਨੂੰ ਸਮੈਲ ਆਉਂਦੀ ਹੈ, ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਵੀ ਬਦਬੂ ਆਉਂਦੀ ਹੈ। ਇਸੇ ਬਦਬੂ ਦੀ ਗੱਲ, ਸ਼ਰਾਬ ਦੀ ਬੋ ਦੀ ਗੱਲ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਸਾਹਿਬਾਨ ਨੇ ਸਪੀਕਰ ਕੋਲੇ ਵੀ ਸ਼ਿਕਾਇਤ ਕੀਤੀ ਕਿ ਭਗਵੰਤ ਮਾਨ ਜੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਨੇ, ਪਰ ਇਹ ਸ਼ਰਾਬ ਪੀ ਕੇ ਆ ਜਾਂਦੇ ਨੇ ਔਰ ਰੋਜ਼ਾਨਾ ਪੀ ਕੇ ਆਉਂਦੇ ਨੇ ਤੇ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਕਿ ਸਾਨੂੰ ਇਹਨਾਂ ਕੋਲ ਬਦਬੂ ਆਉਂਦੀ ਹੈ। ਔਰ ਪਾਰਲੀਮੈਂਟ ਦੇ ਸਪੀਕਰ ਸਾਹਿਬਾਂ ਨੇ ਭਗਵੰਤ ਮਾਨ ਜੀ ਨੂੰ ਸੱਦ ਕੇ ਇੱਥੋਂ ਤੱਕ ਕਿਹਾ ਕਿ ਭਗਵੰਤ ਜੀ, ਭਗਵੰਤ ਮਾਨ ਜੀ, ਤੁਸੀਂ ਮੈਂਬਰ ਪਾਰਲੀਮੈਂਟ ਜੇ, ਜੇ ਸ਼ਰਾਬ ਪੀਣੀ ਹੈ ਤੇ ਪਾਰਲੀਮੈਂਟ 'ਚ ਨਹੀਂ ਆਉਣਾ, ਤੇ ਪਾਰਲੀਮੈਂਟ 'ਚ ਸ਼ਰਾਬ ਪੀ ਕੇ ਨਹੀਂ ਆਉਣਾ। ਇਹ ਵਾਰਨਿੰਗ ਦਿੱਤੀ ਔਰ ਉਹ ਚਰਚਾ ਦਾ ਵਿਸ਼ਾ ਵੀ ਬਣੀ। ਔਰ ਆਮ ਆਦਮੀ ਪਾਰਟੀ ਦੀ ਜਿੰਨੀ ਲੀਡਰਸ਼ਿਪ ਸੀ ਉਸ ਸਮੇਂ ਜੋਗਿੰਦਰ ਯਾਦਵ ਵੀ ਪਾਰਟੀ ਸਨ, ਉਹਨਾਂ ਨੇ ਵੀ ਸਾਰਾ ਕੁਝ ਹੁਣ ਡਿਸਕਲੋਜ਼ ਕੀਤਾ ਹੈ ਕਿ ਇਹ ਸਾਰਾ ਕੁਝ Kejriwal ਸਾਹਿਬ ਦੇ ਨੋਟਿਸ ਵਿੱਚ ਸੀਗਾ ਕਿ ਭਗਵੰਤ ਮਾਨ ਜੀ ਦੀ ਸ਼ਰਾਬ ਜਿਹੜੀ ਅੱਤ ਦੀ ਮਾੜੀ ਹੈ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਹੀ ਸ਼ਰਾਬ ਦਾ ਸੇਵਨ ਕਰਦੇ ਨੇ, ਪੀਂਦੇ ਨੇ। ਤੇ ਜਿਹੜਾ ਬੰਦਾ ਪਾਰਲੀਮੈਂਟ ਦੀ ਗੱਲ ਕਰਦਾ, ਜਿਹੜਾ ਬੰਦਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਸਕਦਾ ਹੈ, ਜਿਹਨੂੰ ਗੁਰੂ ਦਾ ਡਰ ਕੋਈ ਨਹੀਂ, ਤੇ ਉਹਨੂੰ ਪਾਰਲੀਮੈਂਟ ਦਾ ਕਾਹਦਾ ਡਰ ਹੈ? ਇਸ ਕਰਕੇ ਇਹ ਲੋਕ ਜੋ ਕੁਝ ਵੀ ਕਹਿੰਦੇ ਨੇ ਨਾ ਉਹਦੇ ਤੇ ਪੂਰੇ ਉਤਰ ਸਕਦੇ ਨੇ। ਅੱਜ ਹੀ ਇਹਨਾਂ ਦਾ ਤੇ ਹੀਜ ਪਿਆ, ਅੱਜ ਹੀ ਨੰਗਾ ਹੋਇਆ ਫਿਰਦਾ।
ਪਰ ਅਕਾਲੀ
ਨਸ਼ਾਈ ਨੇ, ਕਰਪਟ ਨੇ, ਔਰ ਜਿਹੜਾ ਪੰਜਾਬ ਹੈ, ਪੰਜਾਬੀਅਤ ਦੇ ਉੱਤੇ ਹਮਲਾ ਬੋਲਣ ਵਾਲੇ ਨੇ, ਕਹਿੰਦੇ ਕਿ ਪੰਜਾਬ ਦੇ ਹਿਤੈਸ਼ੀ ਅਸੀਂ ਹੈ। ਪੰਜਾਬ ਨੂੰ ਜਿਸ ਤਰ੍ਹਾਂ ਇਹਨਾਂ ਨੇ ਬਦਨਾਮ ਕੀਤਾ, ਸਿੱਖਾਂ ਨੂੰ ਜਿਸ ਤਰ੍ਹਾਂ ਬਦਨਾਮ ਕੀਤਾ, ਸਿੱਖੀ ਦੇ ਉੱਤੇ, ਬਾਣੀ ਤੇ ਬਾਣੇ ਦੇ ਉੱਤੇ ਹਮਲੇ ਕੀਤੇ, ਇਹਨਾਂ ਲੋਕਾਂ ਦੀ ਤੇ ਗੱਲਾਂ ਹੁਣ ਮੇਰਾ ਖਿਆਲ ਹੈ ਕਿ ਖਤਮ ਹੋ ਗਈਆਂ।
ਇੱਕ ਆਖਰੀ ਸਵਾਲ, ਇੱਕ ਕਾਂਗਰਸ ਵੱਲੋਂ ਹਲਫੀਆ ਬਿਆਨ ਜੋ ਹੈ ਆਪਣੇ ਉਮੀਦਵਾਰਾਂ ਵਾਸਤੇ ਜਾਰੀ ਕੀਤਾ ਗਿਆ ਕਿ ਕੋਈ ਵੀ ਉਮੀਦਵਾਰ ਟਿਕਟ ਲੈਣ ਤੋਂ ਪਹਿਲਾਂ ਉਸ ਐਫੀਡੇਵਿਟ ਨੂੰ ਭਰੇਗਾ, ਫਿਰ ਉਸ ਨੂੰ ਟਿਕਟ ਦਿੱਤੀ ਜਾਵੇਗੀ। ਇਸ ਪਿੱਛੇ ਅਕਾਲੀ ਦਲ ਕੀ ਕਾਰਨ ਸਮਝਦਾ?
ਜਿੱਥੋਂ ਤੱਕ ਕਾਂਗਰਸ ਵੱਲੋਂ ਐਫੀਡੇਵਿਟ ਤਿਆਰ ਕੀਤਾ ਗਿਆ ਹੈ ਆਪਦੇ ਉਮੀਦਵਾਰਾਂ ਕੋਲੋਂ ਜਾਂ ਜਿਹੜੇ ਵੀ ਟਿਕਟਾਂ ਦੇ ਚਾਹਵਾਨ ਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹਦੇ ਤਰੀਕੇ ਨਾਲ ਆਪਦਾ ਭਰ ਕੇ ਦਿਓ। ਇਹ ਉਹਨਾਂ ਦਾ ਨਿੱਜੀ ਮਾਮਲਾ ਹੈ, ਪਾਰਟੀ ਦਾ ਮਾਮਲਾ ਹੈ। ਪਰ ਜਿਹੜੀ ਕਾਂਗਰਸ ਪਾਰਟੀ ਹੈ, ਵੈਸੇ ਵੀ ਬਹੁਤ ਕਮਜ਼ੋਰ ਹੈ, ਡਿਮੋਰਲਾਈਜ਼ ਹੈ, ਨਿਰਉਤਸ਼ਾਹਤ ਹੋ ਚੁੱਕੇ ਨੇ ਵਰਕਰ, ਤੇ ਨਾਲ ਹੀ ਜਿਹੜੀ ਕਾਂਗਰਸ ਪਾਰਟੀ, ਚਾਹੇ ਉਹ ਪੰਜਾਬ ਸਟੇਟ ਦੀ ਹੈ, ਚਾਹੇ ਇਹਨਾਂ ਦਾ ਜਿਹੜਾ ਕਿ ਇਹਨਾਂ ਨੇ ਇਹ ਲਿਆਂਦੇ ਨੇ ਪ੍ਰਸ਼ਾਂਤ ਕੁਮਾਰ ਜੀ, ਔਰ ਜਿਹੜੀ ਇਹਨਾਂ ਦੀ ਕੇਂਦਰੀ ਹਾਈ ਕਮਾਂਡ ਹੈ, ਇਹ ਸਾਰੇ ਤਜਰਬੇ ਕਰਦੇ ਨੇ ਵੀ ਆਹ ਵੀ ਕਰਕੇ ਦੇਖ ਲਈਏ, ਆਹ ਵੀ ਕਰਕੇ ਦੇਖ ਲਈਏ, ਤੇ ਉਹ ਤਜਰਬੇ ਸਾਨੂੰ ਤੇ ਸੂਟ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼ਕਤੀ ਦਿੰਦੇ ਨੇ, ਕਿਉਂਕਿ ਕਾਂਗਰਸੀ ਵਰਕਰ, ਕਾਂਗਰਸੀ ਲੀਡਰਸ਼ਿਪ ਕਾਂਗਰਸ ਦੇ ਤਜਰਬਿਆਂ ਕਰਕੇ ਡਰੀ ਹੋਈ ਤੇ ਨਿਰਉਤਸ਼ਾਹਤ ਹੈ। ਤੇ ਬਾਕੀ ਕਿਸੇ ਨੂੰ ਭੁਲੇਖਾ ਨਹੀਂ ਕਿ ਕਾਂਗਰਸ ਦੀ ਅੱਜ ਹਾਲਤ ਪੰਜਾਬ ਦੇ ਵਿੱਚ ਕਿਹੋ ਜਿਹੀ ਹੈ।
ਇਹ ਹਨ ਵਿਰਸਾ ਸਿੰਘ ਵਲਟੋਹਾ। ਇਹਨਾਂ ਦਾ ਕਹਿਣਾ ਕਿ ਅਰਵਿੰਦ Kejriwal ਵੱਲੋਂ ਜੋ ਵੀ ਸਬਜ਼ ਵਾਕ ਲੋਕਾਂ ਨੂੰ ਦਿਖਾਏ ਜਾ ਰਹੇ ਨੇ, ਉਹ ਸਿਰਫ ਆਉਂਦੀਆਂ ਵਿਧਾਨ ਸਭਾ ਨੂੰ ਦੇਖਦਿਆਂ ਹੋਇਆ ਦਿਖਾ ਦਿਖਾਏ ਜਾ ਰਹੇ ਨੇ। ਔਰ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਜੋ ਪੰਜਾਬ ਦੇ ਵਿੱਚ ਨਵੇਂ ਤਜਰਬੇ ਕਰ ਰਹੀ ਹੈ, ਉਹ ਸਾਰੇ ਤਜਰਬੇ ਸ਼੍ਰੋਮਣੀ ਅਕਾਲੀ ਦਲ ਫੇਲ ਕਰਕੇ ਇੱਕ ਵਾਰ ਇਹ ਸਾਬਤ ਕਰੇਗਾ ਕਿ ਪੰਜਾਬ ਦੇ ਲੋਕ ਹੋਰ ਪਾਰਟੀਆਂ ਨੇ ਨਾਲ ਦੇ ਦੇ ਨਾਲ ਨਹੀਂ ਬਲਕਿ
ਤਜਰਬਿਆਂ ਕਰਕੇ ਡਰੀ ਹੋਈ ਤੇ ਨਿਰਉਤਸ਼ਾਹਤ ਹੈ, ਤੇ ਬਾਕੀ ਕਿਸੇ ਨੂੰ ਭੁਲੇਖਾ ਨਹੀਂ ਕਿ ਕਾਂਗਰਸ ਦੀ ਅੱਜ ਹਾਲਤ ਪੰਜਾਬ ਦੇ ਵਿੱਚ ਕਿਹੋ ਜਿਹੀ ਹੈ।
ਇਹ ਹਨ ਵਿਰਸਾ ਸਿੰਘ ਵਲਟੋਹਾ। ਇਹਨਾਂ ਦਾ ਕਹਿਣਾ ਕਿ ਅਰਵਿੰਦ Kejriwal ਵੱਲੋਂ ਜੋ ਵੀ ਸਬਜ਼ ਵਾਕ ਲੋਕਾਂ ਨੂੰ ਦਿਖਾਏ ਜਾ ਰਹੇ ਨੇ, ਉਹ ਸਿਰਫ ਆਉਂਦੀਆਂ ਵਿਧਾਨ ਸਭਾ ਨੂੰ ਦੇਖਦਿਆਂ ਹੋਇਆ ਦਿਖਾ ਦਿਖਾਏ ਜਾ ਰਹੇ ਨੇ। ਔਰ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਜੋ ਪੰਜਾਬ ਦੇ ਵਿੱਚ ਨਵੇਂ ਤਜਰਬੇ ਕਰ ਰਹੀ ਹੈ, ਉਹ ਸਾਰੇ ਤਜਰਬੇ ਸ਼੍ਰੋਮਣੀ ਅਕਾਲੀ ਦਲ ਫੇਲ ਕਰਕੇ ਇੱਕ ਵਾਰ ਇਹ ਸਾਬਤ ਕਰੇਗਾ ਕਿ ਪੰਜਾਬ ਦੇ ਲੋਕ ਹੋਰ ਪਾਰਟੀਆਂ ਨੇ ਨਾਲ ਦੇ ਦੇ ਨਾਲ ਨਹੀਂ ਬਲਕਿ ਅਕਾਲੀ ਦਲ ਦੇ ਨਾਲ ਖੜੇ ਹਨ। ਰਾਜੀਵ ਸ਼ਰਮਾ, A B P news, Amritsar.